ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਇੱਕ ਨਵੀਂ ਡਰੈਸ ਲੈ ਕੇ ਮੈਂ ਹਾਜ਼ਰ ਹੋਈ ਹਾਂ ਤੁਹਾਡੇ ਸਾਹਮਣੇ ਕਿ ਕਿੰਨੇ ਦੇ ਵਿੱਚ ਇਹ ਰੈਡੀ ਹੋਈ ਹੈ ਤੇ ਤੁਸੀਂ ਪਾਰਟੀ ਲਈ, ਕਿਸੇ ਵੀ ਜਾਗੋ ਫੰਕਸ਼ਨ ਲਈ ਰੈਡੀ ਕਰ ਸਕਦੇ ਹੋ ਇਦਾਂ ਦੀ ਡਰੈਸ, ਤੇ ਘੱਟ ਬਜਟ ਦੇ ਵਿੱਚ ਇਹ ਰੈਡੀ ਕਰੀ ਆਪਾਂ, ਠੀਕ ਹੈ ਜੀ। ਸੋ ਕਿੰਨੇ ਦੀ ਲੈਸ ਲੱਗੀ, ਕਿੰਨੇ ਦਾ ਦੁਪੱਟਾ ਆਇਆ, ਕਿੰਨੇ ਦੀ ਕਮੀਜ਼ ਆਈ, ਸਾਰਾ ਤੁਹਾਡੇ ਨਾਲ ਡਿਸਕਸ ਕਰਾਂਗੇ। ਤੇ ਨਾਲ ਆਪਾਂ ਖੀਨ ਖਾਬ ਬਾਰੇ, ਕੱਪੜੇ ਬਾਰੇ ਵੀ ਗੱਲ ਕਰਾਂਗੇ ਕਿ ਖੀਨ ਖਾਬ ਵਿੱਚ ਤੇ ਬਰੋਕੇਟ ਦੇ ਵਿੱਚ ਕੀ ਫਰਕ ਹੈ। ਇਹ ਬਰੋਕੇਟ ਹੈ ਜਿਹੜੀ ਮੈंने ਪਾਈ ਹੋਈ ਹੈ, ਤੇ ਹੁਣ ਇੱਕ ਬਹੁਤ ਜ਼ਿਆਦਾ Trending ਦੇ ਵਿੱਚ ਚੱਲ ਰਿਹਾ ਕੱਪੜਾ ਖੀਨ ਖਾਬ, ਹਨਾ, ਫੈਬਰਿਕ, ਤੇ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਕਿ ਉਹਦੇ 'ਚ ਤੇ ਇਹਦੇ 'ਚ ਕੀ ਫਰਕ ਹੈਗਾ, ਹਨਾ। ਉਹ ਵੀ ਆਪਾਂ ਲੈ ਕੇ ਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਖੀਨ ਖਾਬ ਕੱਪੜਾ ਕਿਵੇਂ ਦਾ ਹੈਗਾ, ਕਿਵੇਂ ਦੀ ਉਹਦੀ ਲੁੱਕ ਆਉਂਦੀ ਹੈ, ਕਿੰਨਾ ਕੁ ਉਹ ਸੋਹਣਾ ਹੁੰਦਾ ਹੈਗਾ, ਠੀਕ ਹੈ ਜੀ। ਤੇ ਚਲੋ ਹੁਣ ਸਟਾਰਟਿੰਗ ਕਰਦੇ ਹਾਂ ਇਹਦੀ ਕਮੀਜ਼ ਤੋਂ। ਇਹਦੀ ਕਮੀਜ਼ ਵੀਰੇ 400 ਰੁਪਏ ਮੀਟਰ ਆਈ ਹੈ, 400 ਰੁਪਏ ਮੀਟਰ ਦਿੱਤਾ ਇਹ ਕੱਪੜਾ। ਥੋੜਾ ਜਿਹਾ ਮੈਂ ਲੂਜ਼ ਬਣਾਇਆ ਹੈਗਾ ਕਿਉਂਕਿ ਟਾਈਟ ਜ਼ਿਆਦਾ ਮੈਨੂੰ ਕੰਫਰਟੇਬਲ ਜਿਹਾ ਨਹੀਂ ਫੀਲ ਹੁੰਦਾ ਟਾਈਟ ਦੇ ਵਿੱਚ। ਤੇ ਇਹਦੀਆਂ ਬਾਜ਼ੂ ਤੇ ਆਪਾਂ ਜਿਹੜੀ Trending ਦੇ ਵਿੱਚ ਹੈਂਗਿੰਗ ਵਾਲੀ ਲੈਸ ਹੈਗੀ ਉਹੀ ਲਾਈ ਹੈਗੀ, ਠੀਕ ਹੈ ਜੀ, ਇਸ ਤਰ੍ਹਾਂ ਦੀ, ਤੇ ਨਾਲ ਹੀ ਆਪਾਂ ਘੇਰੇ ਤੇ ਵੀ ਇਹੀ ਲਾਈ ਹੈ, ਠੀਕ ਹੈ ਜੀ। ਤੇ ਇਹ ਹੋ ਗਈ ਵੀਰੇ 2 ਮੀਟਰ ਕਮੀਜ਼ ਹੋ ਗਈ 800 ਦੀ, ਤੇ ਇਹਦੇ ਉੱਤੇ ਲਾਈਨਿੰਗ ਵੀ 2 ਮੀਟਰ ਲੱਗੀ ਹੈ, ਸਿੰਪਲ ਵਾਲੀ ਲਾਈਨਿੰਗ ਲੱਗੀ ਹੈ ਇਹਦੇ ਉੱਤੇ, ਫੁੱਲ ਵੈਲ ਵਾਲੀ 40 ਰੁਪਏ ਮੀਟਰ ਵਾਲੀ, ਤੇ 100 ਰੁਪਏ ਦੀ ਉਹ ਲੈਸ ਮੰਨ ਕੇ ਚੱਲੋ 900 ਹੋ ਗਿਆ। ਤੇ ਉਹਦੇ ਬਾਅਦ ਚ ਹੈਂਗਿੰਗ ਵਾਲੀ ਲੈਸ ਲਾਈ ਆਪਾਂ ਇਹਦੇ ਉੱਤੇ, 150 ਰੁਪਏ ਦੀ ਲੈਸ ਲੱਗੀ ਹੈ, ਠੀਕ ਹੈ ਜੀ। ਸੋ 1100 ਰੁਪਏ ਦੇ ਵਿੱਚ, 1050 ਦੇ ਵਿੱਚ ਆਪਣੀ ਜਿਹੜੀ ਕਮੀਜ਼ ਆ ਉਹ ਰੈਡੀ ਹੋ ਗਈ, ਠੀਕ ਹੈ। ਹੁਣ ਗੱਲ ਕਰਦੇ ਆਪਾਂ ਘੱਗਰੇ ਦੀ, ਠੀਕ ਹੈ ਜੀ। ਤੇ ਇੱਕ ਪਾਸੇ ਮੈਂ ਵੀਡੀਓ ਵੀ ਚਲਾ ਦੂੰਗੀ ਕਿ ਕਿਵੇਂ ਦਾ ਲੱਗ ਰਿਹਾ ਘੱਗਰਾ ਤੇ ਕਿਵੇਂ ਆਪਾਂ ਰੈਡੀ ਕੀਤਾ। ਉਹ ਆਪਾਂ ਆਪਣੇ ਦੂਸਰੇ ਚੈਨਲ ਤੇ ਜਿਹੜੀ ਸਟਿਚਿੰਗ ਵਾਲੀ ਵੀਡੀਓ ਵੀ ਅਪਲੋਡ ਕੀਤੀ ਹੋਈ ਹੈ ਕਿ ਕਿਵੇਂ ਸਟਿਚ ਕੀਤਾ ਆਪਾਂ ਘੱਗਰਾ, ਕਿਵੇਂ ਆਪਾਂ ਇਹ ਤੇ ਲੈਸ ਲਾਈ ਹੈ ਤੇ ਕਿਹੜੀ ਆਪਾਂ ਇਹਦੇ ਉੱਤੇ ਲਾਈਨਿੰਗ ਲਾਈ ਹੈ, ਸਾਰਾ ਮਤਲਬ ਕਿ ਉਹਦੀ ਸਟਿਚਿੰਗ ਦਾ ਟਿਊਟੋਰੀਅਲ ਹੈ ਜਿਹੜਾ ਉਹ ਆਪਣੇ ਦੂਸਰੇ ਚੈਨਲ ਤੇ ਹੈ, ਗਿੱਲ ਬਲੌਗ ਚੈਨਲ ਤੇ, ਠੀਕ ਹੈ ਜੀ। ਤੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਮੈਂ ਲਿੰਕ ਵੀ ਦੇ ਦੂੰਗੀ, ਜੇਕਰ ਕਿਸੇ ਨੇ ਦੇਖਣੀ ਹੋਈ ਵੀਡੀਓ ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਵੀ ਕੱਪੜਾ, ਇਹ ਦੁਪੱਟੇ ਵਾਲਾ ਕੱਪੜਾ ਵੀ ਜਿਹੜਾ ਘੱਗਰੇ ਵਾਲਾ ਸੇਮ ਕੱਪੜਾ ਹੈਗਾ, ਘੱਗਰੇ ਦਾ ਵੀ ਤੇ ਦੁਪੱਟੇ ਦਾ ਵੀ। ਦੁਪੱਟਾ ਵੀ ਆਪਾਂ ਘੱਗਰੇ ਦੇ ਵਿੱਚੋਂ ਹੀ ਕੱਢ ਲਿਆ ਸੀ ਕਿਉਂਕਿ ਇਹ ਕੱਪੜਾ ਸੀਗਾ ਵੀਰੇ 7 ਮੀਟਰ, ਇਹ ਨਾ ਟੋਟੇ ਸੀਗੇ ਜਿਵੇਂ 2-2 ਮੀਟਰ ਦੇ, 2.5-2.5 ਮੀਟਰ ਦੇ ਟੋਟੇ ਸੀ, ਟੋਟਲ ਇਹ 7 ਮੀਟਰ ਕੱਪੜਾ ਹੋ ਗਿਆ ਸੀਗਾ। ਜਿਹੜਾ ਆਪਣਾ 2.5 ਮੀਟਰ ਦਾ ਪੀਸ ਸੀਗਾ ਉਹ ਆਪਾਂ ਅਲੱਗ ਕਰਕੇ ਚੁੰਨੀ ਬਣਾ ਲਈ ਉਹਦੀ, ਤੇ ਜਿਹੜਾ 5 ਮੀਟਰ ਰਹਿ ਗਿਆ ਹਨਾ, 4.5 ਮੀਟਰ ਉਹਦਾ ਆਪਾਂ ਘੱਗਰਾ ਬਣਾ ਲਿਆ। ਘੱਗਰਾ 4.5 ਮੀਟਰ ਦੇ ਵਿੱਚ ਬਹੁਤ ਵਧੀਆ ਬਣ ਜਾਂਦਾ ਜੇਕਰ ਆਪਾਂ ਉਹਦੇ ਉੱਤੇ ਲਾਈਨਿੰਗ ਵੀ ਓਨੇ ਕੱਪੜੇ ਦੀ ਹੀ ਲਾਉਂਦੇ ਆ, ਜਿਵੇਂ ਕਿ 5 ਮੀਟਰ ਘੱਗਰੇ ਤੇ 5 ਮੀਟਰ ਲਾਈਨਿੰਗ ਲਾ ਲਈ, ਬਹੁਤ ਹੈਵੀ ਬਣ ਜਾਂਦਾ ਉਹ, ਬਹੁਤ ਜ਼ਿਆਦਾ ਉਹਦਾ ਫਲੇਅਰ ਬਣ ਜਾਂਦਾ ਹੈਗਾ, ਸੋਹਣਾ ਵੀ ਬਹੁਤ ਜ਼ਿਆਦਾ ਲੱਗਦਾ ਹੈਗਾ ਉਹ।
ਜਿਵੇਂ ਕਿ ਵੀਡੀਓ ਚਲਾਉਂਗੀ ਮੈਂ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਫਲੇਅਰ ਹੈ ਆਪਣੇ ਘੱਗਰੇ ਦਾ, ਠੀਕ ਹੈ ਜੀ। ਤੇ ਕਮੀਜ਼ ਆਪਣੀ ਹੋ ਗਈ 1000 ਦੇ ਵਿੱਚ ਲਾ ਲਓ ਤੁਸੀਂ ਰੈਡੀ ਹੋਊਗੀ, 1050 ਦੇ ਵਿੱਚ। ਜਿਹੜੀਆਂ ਭੈਣਾਂ ਸਟਿਚਿੰਗ ਕਿਸੇ ਹੋਰ ਤੋਂ ਕਰਾਉਂਦੀਆਂ ਨੇ, ਉਹ ਬਈ ਆਪਦਾ ਸਟਿਚਿੰਗ ਦਾ ਵੀ ਲਾ ਕੇ ਚੱਲਿਓ ਹਨਾ ਵੀ ਕਿੰਨੇ 'ਚ ਰੈਡੀ ਹੋਊਗਾ। ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਦੁਪੱਟੇ ਦੀ, ਠੀਕ ਹੈ ਜੀ। ਦੁਪੱਟਾ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਆਪਾਂ ਉਹਦੇ ਵਿੱਚੋਂ ਹੀ ਕੱਢਿਆ ਹੈਗਾ। ਤੇ ਇਹ ਜਿਹੜਾ ਕੱਪੜਾ ਸੀਗਾ, ਇਹ ਸਾਡੇ ਵੀਰੇ ਸਾਡੀ ਲੋਕਲ ਮਾਰਕੀਟ ਦੇ ਵਿੱਚ ਸਾਨੂੰ ਪੀਸ ਮਿਲ ਜਾਂਦੇ ਨੇ 2-2 2.5-2.5 ਮੀਟਰ ਦੇ 100-100 ਰੁਪਏ ਦੇ, ਠੀਕ ਹੈ ਜੀ। ਸੋ ਆਪਾਂ ਇਹ 300 ਰੁਪਏ ਦਾ ਸਾਰਾ ਕੱਪੜਾ ਲੈ ਆਏ ਸੀਗੇ ਤੇ ਵਿੱਚੋਂ ਹੀ ਆਪਣਾ ਦੁਪੱਟਾ ਨਿਕਲ ਗਿਆ। ਕੋਈ ਆਪਾਂ ਨੂੰ 400 500 ਦਾ ਦੁਪੱਟਾ ਲੈਣ ਦੀ ਲੋੜ ਨਹੀਂ ਪਈ। ਸੋ ਪੀਸ ਨਾ ਹਰ ਇੱਕ ਬਾਜ਼ਾਰ ਦੇ ਵਿੱਚ, ਹਰ ਇੱਕ ਸਿਟੀ 'ਚ ਮਿਲਦੇ ਨੇ ਬਈ, ਥੋੜਾ ਜਿਹਾ ਖੋਜ ਕਰਨ ਦੀ ਲੋੜ ਹੁੰਦੀ ਹੈ ਹਨਾ। ਸਾਡੇ ਤਾਂ ਵੀ ਜਿਹੜੇ ਸਾਡਾ ਲੋਕਲ ਮਾਰਕੀਟ ਸਾਨੂੰ ਲੱਗਦੀ ਹੈ ਬੁਢਲਾਡਾ ਸਿਟੀ, ਉੱਥੇ ਤਾਂ ਕਈ ਦੁਕਾਨਾਂ ਇਹੋ ਜਿਹੀਆਂ ਹੋ ਗਈਆਂ, ਪਹਿਲਾਂ ਤਾਂ ਇੱਕ ਹੁੰਦੀ ਸੀ, ਹੁਣ ਕਈ ਹੋ ਗਈਆਂ ਜਿਨ੍ਹਾਂ ਤੇ ਕੱਟ ਪੀਸ ਮਿਲਦੇ ਨੇ ਜਾਂ 5-5 ਮੀਟਰ ਦੇ ਜਿਹੜੇ ਫੈਬਰਿਕ ਨੇ, ਜਿਵੇਂ ਕਿ ਹੁਣ ਕ੍ਰਸ਼ ਸ਼ਿਮਰ ਚੱਲ ਰਹੀ ਹੈ ਹਨਾ, ਟੀਸ਼ੂ ਕੱਪੜਾ ਚੱਲ ਰਿਹਾ ਹੈਗਾ ਤੇ ਹੋਰ ਵੀ ਮਤਲਬ ਕਈ ਕੱਪੜੇ ਚੱਲ ਰਹੇ ਨੇ, ਗਲਾਸ ਕੱਪੜਾ ਹੁੰਦਾ ਜਿਹੜਾ ਉਹ ਚੱਲ ਰਿਹਾ। ਸਾਰੇ ਨਾ ਉਹ 5-5 5.5-5 ਮੀਟਰ ਨਾ 250-250 ਦੇ 300-300 ਦੇ ਦੇਈ ਜਾ ਰਹੇ ਨੇਗੇ। ਸੋ ਜੇ ਆਪਾਂ ਹਨਾ ਘੱਗਰਾ ਵਗੈਰਾ ਬਣਾਉਣਾ ਤਾਂ ਬਹੁਤ ਬੈਨੀਫਿਟ ਰਹਿੰਦਾ ਆਪਾਂ ਨੂੰ, ਉਹ ਲੈ ਕੇ ਆਪਾਂ ਘੱਗਰਾ ਬਣਾ ਸਕਦੇ ਹਾਂ, ਕਿਉਂਕਿ ਘੱਗਰੇ ਦੇ ਵਿੱਚ ਜ਼ਿਆਦਾ ਰੋਲ ਨਹੀਂ ਹੁੰਦਾ ਹੈਗਾ ਕਿ ਕੱਪੜੇ ਦਾ ਸਟੱਫ ਕਿੱਦਾਂ ਦਾ ਜਾਂ ਕਿਵੇਂ ਆ, ਉਹਦੇ ਵਿੱਚ ਆਪਾਂ ਨੂੰ ਫਲੇਅਰ ਚਾਹੀਦਾ ਹੁੰਦਾ ਤੇ ਉੱਪਰ ਲੈਸ ਲਾ ਕੇ ਆਪਾਂ ਬਹੁਤ ਸੋਹਣਾ ਘੱਗਰਾ ਆਪਣਾ ਰੈਡੀ ਕਰ ਸਕਦੇ ਹਾਂਗੇ, ਠੀਕ ਹੈ ਜੀ। ਸੋ ਇਹ ਅਸੀਂ ਪੀਸ ਲਿਆਂਦੇ ਸੀ ਬਈ 100-100 ਰੁਪਏ ਦੇ, 2.5-2.5 2-2 ਮੀਟਰ ਦੇ, 4.5 ਮੀਟਰ ਦਾ ਜਿਹੜਾ ਆਪਣਾ ਘੱਗਰਾ ਰੈਡੀ ਹੋਇਆਗਾ। ਤੇ ਦੁਪੱਟੇ ਤੇ ਆਪਾਂ ਲੈਸ ਲਾਈ ਹੈ, ਲੈਸ ਆਪਣੀ ਆਈ ਹੈ 450 ਦੀ ਵੀਰੇ, ਪਰਲ ਲੱਗੇ ਹੋਏ ਨੇ ਤੇ ਲੈਸ ਤੇ ਪਰਲ ਵਾਲੀ ਲੈਸ ਹੈ। ਲੈਸ ਥੋੜੀ ਜੀ ਮੇਰੇ ਹਿਸਾਬ ਨਾਲ ਐਕਸਪੈਂਸਿਵ ਹੈਗੀ 450 ਦੀ, ਕਿਉਂਕਿ ਮੈਂ 150 ਦੀ ਵੀ 250 ਦੀ ਵੀ ਲਾਈਆਂ ਨੇ ਚੁੰਨੀ ਤੇ, ਤੇ ਇਹ ਥੋੜੀ ਜੀ ਮੈਂ ਇੰਨੀ ਕੀ ਹੀ ਮਹਿੰਗੀ, ਇਹਨੂੰ ਮਹਿੰਗੀ ਮੰਨਦੀ ਹਾਂ 450 ਵਾਲੀ ਲੈਸ ਨੂੰ ਵੀ। ਸੋ ਮੈਂ ਆਪਦੇ ਬਜਟ ਦੇ ਅਕੋਰਡਿੰਗ ਤੁਹਾਨੂੰ ਦੱਸ ਰਹੀ ਹਾਂ ਕਿ ਮੈਨੂੰ ਮਹਿੰਗੀ ਲੱਗੀ 450 ਦੀ, ਪਰ ਸੋਹਣੀ ਵੀ ਉਨੀ ਲੱਗ ਰਹੀ ਹੈ ਇਹ, ਜਿੰਨੀ ਕਿ ਇਹ ਮਹਿੰਗੀ ਆ ਉਨੀ ਕੁ ਸੋਹਣੀ ਲੱਗਦੀ ਹੈ ਜਿਹੜੀ ਪਰਲ ਵਾਲੀ ਹੁੰਦੀ ਹੈ ਹਨਾ। ਇਹਦੇ ਵਿੱਚ ਪਰਲ ਨੇਗੇ ਵਿੱਚ ਵਾਈਟ ਜੇ, ਸੋਹਣੇ ਲੱਗ ਰਹੇ ਨੇ, ਸੋਹਣੀ ਲੈਸ ਹੈਗੀ, 450 ਦੀ ਲੈਸ ਲਾਈ ਹੈ। ਸੋ ਇਹ ਮੈਂ ਸਿੰਪਲੀ ਰੈਡੀ ਕਰੀ ਹੈ ਚੁੰਨੀ, ਬਸ ਕੱਲੀ ਲੈਸ ਲਾਈ ਹੈ ਲਾਮਾਂ ਤੇ ਕਿਨਾਰਿਆਂ ਤੇ। ਤੁਸੀਂ ਜੇਕਰ ਤੁਸੀਂ ਖੁਦ ਸਟਿਚਿੰਗ ਕਰਦੇ ਹੋ ਤਾਂ ਤੁਸੀਂ ਇਹਦੇ ਉੱਤੇ ਗੋਟਾ ਪੱਤੀ ਦਾ ਕੋਈ ਡਿਜ਼ਾਈਨ ਵੀ ਬਣਾ ਸਕਦੇ ਹੋ, ਠੀਕ ਹੈ, ਬਹੁਤ ਸੋਹਣਾ ਲੱਗੂਗਾ। ਇੱਕ ਗੋਟਾ ਪੱਤੀ ਹੁਣ ਚੌੜੀ ਜੀ ਗੋਟਾ ਪੱਤੀ ਆਉਂਦੀ ਹੈ, ਇੱਕ ਬਰੀਕ ਆਉਂਦੀ ਸੀ ਪਹਿਲਾਂ, ਜਿਹੜੀ ਚੌੜੀ ਹੁੰਦੀ ਉਹ 'ਚ ਬਹੁਤ ਸੋਹਣੀ ਚਮਕ ਹੈਗੀ, ਬਹੁਤ ਸੋਹਣੀ ਉਹਦੀ ਸ਼ੇਡ ਹੈਗੀ ਗੋਲਡਨ ਜੀ, ਬਹੁਤ ਸੋਹਣੀ ਲੱਗਦੀ। ਤੁਸੀਂ ਉਹ ਲਾ ਕੇ ਹੋਰ ਵੀ ਆਪਦੀ ਚੁੰਨੀ ਨੂੰ ਜਿਹੜਾ ਡੈਕੋਰੇਟ ਕਰ ਸਕਦੇ ਹੋ। ਪਰ ਇਹ ਵਾਲੀਆਂ ਚੁੰਨੀਆਂ ਖੜਦੀਆਂ ਹੈ ਨਹੀਂ ਹੈ, ਸਿਰ ਸੁਰ ਤੇ ਤਾਂ ਜਮਾ ਹੀ ਨਹੀਂ ਖੜਦੀਆਂ ਹੈਗੀਆਂ, ਮੋਢਿਆਂ ਤੇ ਵੀ ਨਹੀਂ ਖੜਦੀਆਂ ਇਹਦਾ, ਠੀਕ ਹੈ ਜੀ। ਸੋ ਹੁਣ ਇਹ ਚੁੰਨੀ ਦੀ ਹੋ ਗਈ। ਚੁੰਨੀ ਦੀ ਤਾਂ ਆਪਾਂ ਨੂੰ ਜੇ ਆਪਾਂ ਪੀਸ ਮੰਨ ਕੇ ਚੱਲੀਏ 100 ਰੁਪਏ ਦਾ ਪੀਸ ਹੋ ਗਿਆ, 450 ਦੀ ਜਿਹੜੀ ਆਪਾਂ ਲੈਸ ਲਾਈ ਹੈ। ਸੋ ਸਸਤੀ ਵੀ ਲਾ ਸਕਦੇ ਹਾਂ ਹਨਾ, ਜੇ ਥੋੜੀ ਜਿਹੀ ਵਧੀਆ ਲੁੱਕ ਕ੍ਰੀਏਟ ਕਰਨੀ ਹੈ ਹਨਾ।
ਤਾਂ ਆਪਾਂ ਮਹਿੰਗੀ ਲਾ ਸਕਦੇ ਹਾਂ, ਠੀਕ ਹੈ ਜੀ। ਤੇ ਇਹ ਹੋ ਗਿਆ 550 ਚ ਆਪਣੀ ਚੁੰਨੀ ਰੈਡੀ ਹੋ ਗਈ, ਠੀਕ ਹੈ ਜੀ। ਜੇ ਤੁਸੀਂ ਚੁੰਨੀ ਵਧੀਆ ਲੈਣੀ ਹੈ, ਲੈਸ ਥੋੜੀ ਜਿਹੀ ਠੀਕ ਜੀ ਲੈਣੀ ਹੈ, ਤੁਸੀਂ 150 ਰੁਪਏ ਦੀ ਲੈਸ ਲੈ ਲਓ, ਤੇ ਚੁੰਨੀ ਤੁਸੀਂ 300, 350 ਵਾਲੀ, 400 ਵਾਲੀ ਲੈ ਲਓ, ਹਨਾ, ਜਿਵੇਂ ਮਰਜ਼ੀ ਉਹ ਤਾਂ ਆਪਾਂ ਕਰ ਸਕਦੇ ਆਂਗੇ। ਤੇ ਇਹ ਹੋ ਗਿਆ ਆਪਣਾ ਦੁਪੱਟਾ। ਹੁਣ ਆਪਾਂ ਘੱਗਰੇ ਦੀ ਗੱਲ ਕਰਦੇ ਹਾਂ। ਘੱਗਰੇ ਤੇ ਆਪਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਲੀਆਂ ਵਾਲਾ ਘੱਗਰਾ ਇਹ ਨਹੀਂ ਹੈਗਾ, ਇਹ ਸਿੰਪਲ ਹੀ ਆ, ਪਲੇਟਾਂ ਪਾ ਕੇ ਬਣਾਇਆ ਆਪਾਂ ਨੇ, ਪਰ ਕਲੀਆਂ ਵਾਂਗੂ ਨਾ ਆਪਾਂ ਇਹ ਤੇ ਨਾ ਆਹ ਬਰੀਕ ਵਾਲੀ ਲੇਸ ਲਾਈ ਹੈਗੀ, ਸਿੱਧੀਆਂ ਕਲੀਆਂ ਬਣਾਈਆਂ ਨੇਗੀਆਂ ਲੇਸ ਦੀਆਂ। ਸੋ ਇਹ ਆਪਾਂ ਨੂੰ ਮਿਲੀ ਸੀ 10 ਰੁਪਏ ਮੀਟਰ ਤੇ ਆਪਾਂ 100 ਰੁਪਏ ਦੀ ਲਿਆਂਦੀ ਸੀਗੀ 10 ਮੀਟਰ। ਇਹ ਜਿਹੜੀਆਂ ਲਾਈਨਾਂ ਬਣਾਈਆਂ ਨੇ, ਮੈਂ ਨਾਲ ਨਾਲ ਵੀਡੀਓ ਵੀ ਚਲਾਈ ਹੈ, ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਸੂਟ ਦੀ ਇਹਦੀ ਲੁੱਕ ਹੈ ਉਹ ਕਿੱਦਾਂ ਦੀ ਆਈ ਹੈ। ਰੰਗ ਵੀਰੇ ਹਨਾ, ਰੰਗ ਮੈਚਿੰਗ, ਕਲਰ ਕੰਬੀਨੇਸ਼ਨ ਉਹ ਤੁਸੀਂ ਆਪਦੇ ਅਕੋਰਡਿੰਗ ਕਰ ਸਕਦੇ ਹੋ ਹਨਾ। ਤੇ ਇੱਕ ਆਈਡੀਆ ਜਿਹਾ ਮਿਲ ਜੂਗਾ ਤੁਹਾਨੂੰ ਮੇਰੀ ਵੀਡੀਓ ਰਾਹੀਂ ਕਿ ਆਪਾਂ ਇਦਾਂ ਦੀ ਜਿਹੜੀ ਡਰੈਸ ਆ ਉਹ ਕਿੰਨੇ ਕੁ ਚ ਰੈਡੀ ਕਰ ਸਕਦੇ ਆਂਗੇ ਹਨਾ, ਪਤਾ ਜਿਹਾ ਲੱਗ ਜਾਂਦਾ ਆਪਾਂ ਨੂੰ। ਸੋ ਕਈ ਵਾਰੀ ਆਪਾਂ ਡਰੈਸ ਰੈਡੀ ਕਰਨ, ਆਪਾਂ ਕੋਈ ਪਿਕ ਦੇਖ ਲੈਂਦੇ ਹਾਂ ਹਨਾ ਵੀ ਆਪਾਂ ਇਦਾਂ ਦੀ ਡਰੈਸ ਰੈਡੀ ਕਰਨੀ ਹੈ, ਤੇ ਜਦੋਂ ਉਹ ਆਪਾਂ ਸਮਾਨ ਲਈ ਜਾਂਦੇ ਹਾਂ, ਜਿਵੇਂ ਕਿ ਲੈਸਾਂ ਲੈਂਦੇ ਹਾਂ ਆਪਾਂ, ਡਾਈ ਕਰਾਉਂਦੇ ਹਾਂ ਜਾਂ ਹਨਾ ਚੁੰਨੀ ਲੈਂਦੇ ਹਾਂ ਅਲੱਗ ਤੋਂ, ਬੋਟਮ ਦਾ ਕੱਪੜਾ ਲੈਂਦੇ ਹਾਂ ਅਲੱਗ ਤੋਂ ਹਨਾ, ਸ਼ਰਟ ਦਾ ਲੈਂਦੇ ਹਾਂ, ਤਾਂ ਉਹ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉਹ 3000 3500 ਤੇ ਖਰਚਾ ਆ ਜਾਂਦਾ ਉਸੇ ਸੂਟ ਤੇ। ਤੇ ਆਪਾਂ ਥੋੜਾ ਜਿਹਾ ਆਈਡੀਆ ਜੇ ਲਾ ਕੇ ਚੱਲੀਏ ਹਨਾ ਤਾਂ ਫਿਰ ਠੀਕ ਰਹਿੰਦਾ ਹੈਗਾ। ਤੇ ਐਦਾਂ ਦੇ ਆਈਡੀਆ ਆਪਾਂ ਨੂੰ ਤੁਹਾਨੂੰ ਇਸ ਚੈਨਲ ਤੇ ਮਿਲਦੇ ਰਹਿਣਗੇ। ਹੁਣ ਜੇਕਰ ਚੈਨਲ ਤੇ ਤੁਸੀਂ ਨਿਊ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਨਾਲ ਨਾਲ ਕਮੈਂਟ ਵੀ ਕਰ ਦੇਣਾ ਸੋਹਣਾ ਜਿਹਾ ਕਿ ਵੀਡੀਓ ਹੈਲਪਫੁਲ ਰਹੀ ਜਾਂ ਨਹੀਂ ਰਹੀ। ਤੇ ਆਹ ਵਾਲੀ ਲੈਸ ਆਪਾਂ ਲਾਈ ਹੈ ਘੱਗਰੇ ਤੇ, ਇਹ ਥੋੜੀ ਜਿਹੀ ਆਪਾਂ ਨੂੰ ਮਹਿੰਗੀ ਪੈ ਗਈ, ਇਹ ਪੈ ਗਈ ਬਈ ਆਪਾਂ ਨੂੰ 275 ਰੁਪਏ ਮੀਟਰ ਪੈ ਗਈ, ਜਿਵੇਂ ਕਿ 275 ਲਾ ਲਓ, 270 ਲਾ ਲਓ ਐਦਾਂ ਹਨਾ। ਤੇ ਇਹ ਆਪਾਂ ਲਾਈ ਹੈਗੀ ਬਈ ਘੱਗਰੇ ਤੇ 5 ਮੀਟਰ ਲਿਆਂਦੀ ਸੀ, ਕਿਉਂਕਿ 4.5 ਦਾ ਆਪਣਾ ਘੱਗਰਾ ਸੀਗਾ ਤੇ 5 ਮੀਟਰ ਆਪਾਂ ਜਿਹੜੀ ਲੈਸ ਲਿਆਂਦੀ ਸੀਗੀ, ਤਾਂ ਜੋ ਵੀ ਥੁੜੇ ਨਾ ਹਨਾ, ਵੱਧ ਜੂਗੀ ਤਾਂ ਕੋਈ ਗੱਲ ਨਹੀਂ, ਆਪਾਂ ਕਿਸੇ ਕਮੀਜ਼ ਦੇ ਫਰੰਟ ਘੇਰੇ ਤੇ ਲਾ ਲਾਂਗੇ। ਤੇ ਨਾਲ ਨਾਲ ਆਪਾਂ ਜਿਹੜੀ ਆਹ ਬਰੀਕ ਲੈਸ ਲਾਈ ਹੈਗੀ, ਆਹ ਵਾਲੀ ਮਣਕਿਆਂ ਜਿਹੀ ਵਾਲੀ ਹੁੰਦੀ ਹੈ ਜਿਹੜੀ, ਠੀਕ ਹੈ ਜੀ। ਤੇ ਸੋ ਜਿਹੜੀ ਇਹ ਲੈਸ ਹੈਗੀ 250 270 ਰੁਪਏ ਮੀਟਰ ਵਾਲੀ, ਇਹ ਆਪਾਂ ਨੂੰ 1200-1300 ਦੀ ਪੈ ਗਈ। ਬਾਕੀ ਤੁਸੀਂ ਹਿਸਾਬ ਲਾ ਲਿਓ ਕਿ ਕਿੰਨੇ ਕੁ ਦੀ ਪੈ ਗਈ, ਮੈਂ ਮੋਟਾ ਮੋਟਾ ਜਿਹਾ ਤੁਹਾਨੂੰ ਦੱਸ ਰਹੀ ਹੈਗੀ ਵੀਡੀਓ ਦੇ ਵਿੱਚ। ਤੇ ਬਾਕੀ ਲੁੱਕ ਆਪਣੀ ਕਿੱਦਾਂ ਦੀ ਆਈ ਹੈ ਤੁਸੀਂ ਨਾਲ ਨਾਲ ਦੇਖ ਹੀ ਰਹੇ ਹੋਗੇ ਹਨਾ, ਸੋਹਣੀ ਲੁੱਕ ਆਈ ਹੈਗੀ। ਸੋ ਵੱਧ ਮੈਂ ਜ਼ਿਆਦਾ ਤੁਹਾਨੂੰ ਜੁਐਲਰੀ ਵਗੈਰਾ ਨਾਲ ਨਹੀਂ ਪਹਿਨ ਕੇ ਦੱਸਿਆ ਹਨਾ ਵੀ ਕਿਵੇਂ ਦੀ ਤੁਸੀਂ ਲੁੱਕ ਕ੍ਰੀਏਟ ਕਰ ਸਕਦੇ ਹੋ, ਆਪਣੀ ਆਪਣੀ ਪਸੰਦ ਹੁੰਦੀ ਹੈ ਹਨਾ ਕਿਵੇਂ ਦੀ ਆਪਾਂ ਜੁਐਲਰੀ ਪਾਉਣੀ ਹੈਗੀ। ਸੋ ਹਲਕਾ ਜਿਹਾ ਮੇਕਅਪ ਕਰਕੇ ਮੈਂ ਤੁਹਾਨੂੰ ਇੱਕ ਲੁੱਕ ਬਣਾ ਕੇ ਦਿਖਾਈ ਹੈ ਕਿ ਇਸ ਤਰ੍ਹਾਂ ਦੀ ਆਪਾਂ ਡਰੈਸ ਕਿੰਨੇ ਵਿੱਚ ਰੈਡੀ ਕਰ ਸਕਦੇ ਹਾਂ। ਸੋ ਕਮੀਜ਼ ਤੁਹਾਡੇ ਤੇ ਡਿਪੈਂਡ ਹੈ, ਤੁਸੀਂ 1000 ਵਾਲੀ ਬਣਵਾਉਣੀ ਹੈ, 1200 ਵਾਲੀ ਬਣਾਉਣੀ ਹੈ, 2000 ਵਾਲੀ ਬਣਾਉਣੀ ਹੈ, 2500 ਵਾਲੀ। ਜਿਹੜੀ ਖੀਨ ਖਾਬ ਹੈ ਉਹ 2500 ਦੀ ਮਿਲ ਰਹੀ ਹੈ ਕਮੀਜ਼, 2500 ਦਾ 2.5 ਮੀਟਰ ਕੱਪੜਾ ਮਿਲ ਰਿਹਾ, 3000 ਦਾ 2.5 ਮੀਟਰ ਮਿਲ ਰਿਹਾ। ਸੋ ਮਹਿੰਗਾ ਤਾਂ ਬਹੁਤ ਹੈ ਪਰ ਕੱਪੜਾ ਓਨਾ ਕੁ ਜ਼ਿਆਦਾ ਸੋਹਣਾ ਹੈਗਾ। ਮੈਂ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਉਹਦੀ ਵੀਡੀਓ ਅਪਲੋਡ ਕਰੂੰਗੀ ਖੀਨ ਖਾਬ ਬਾਰੇ, ਆਪਾਂ ਲਿਆ ਕੇ ਕੱਪੜਾ ਹਨਾ ਤੇ ਵੀਡੀਓ ਸ਼ੂਟ ਕਰਾਂਗੇ। ਜਦੋਂ ਆਪਾਂ ਡਰੈਸ ਰੈਡੀ ਕਰ ਲਈ ਉਦੋਂ ਵੀ ਆਪਾਂ ਵੀਡੀਓ ਸ਼ੂਟ ਕਰਾਂਗੇ। ਤੇ ਚਲੋ ਜੀ, ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।